ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਵੱਲੋਂ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ਾਂ ਨੂੰ ਅੱਜ ਕਰਾਰਾ ਜਵਾਬ ਦਿੱਤਾ ਗਿਆ ਹੈਗਾ, ਜਦੋਂ ਕਿ ਪੰਜਾਬ ਪੁਲਿਸ ਨੇ ਇੱਕ ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਕੇ ਦੋ ਵਿਅਕਤੀ ਬੱਗਾ ਸਿੰਘ ਆਰਓ ਸਰਸਾ ਅਤੇ ਪੁਸ਼ਕਰਨ ਸਿੰਘ ਨੂੰ ਗ੍ਰਿਫਤਾਰ ਕੀਤਾ ਹੈਗਾ। ਇਹ ਦੋਵੇਂ ਇੰਡੀਵਿਜੂਅਲਸ ਅੰਮ੍ਰਿਤਸਰ ਦੀ ਗੁਮਟਾਲਾ ਪੁਲਿਸ ਚੌਕੀ ਤੇ ਗ੍ਰਨੇਡ ਲੌਬਿੰਗ ਜਿਹੜੀ 9 ਜਨਵਰੀ ਨੂੰ ਹੋਈ ਸੀ, ਉਸ ਦੇ ਵਿੱਚ ਇਨਵੋਲਵ ਸੀਗੇ। ਇਹਨਾਂ ਨੂੰ ਬਦਨਾਮ ਸਮਗਲਰ ਸਰਵਨ ਸਿੰਘ ਭੋਲਾ, ਜਿਹੜਾ ਹਵੇਲੀਆਂ ਪਿੰਡ ਦਾ, USA 'ਚ ਬੈਠਾ ਹੈਗਾ, ਉਸ ਨੇ ਹੈਪੀ ਪਾਸੀਆ ਅਤੇ ਹਰਵਿੰਦਰ ਰਿੰਦਾ ਨੂੰ ਹੈਂਡਓਵਰ ਕੀਤਾ ਸੀਗਾ ਤੇ ਦੋ ਸੋਫਿਸਟੀਕੇਟਿਡ ਪਿਸਟਲਸ, ਇੱਕ ਹੈਂਡ ਗ੍ਰਨੇਡ ਰਿਕਵਰ ਕੀਤਾ ਗਿਆ ਹੈਗਾ। ਇਹ ਨਾਰਕੋ ਟੈਰਰ ਮੋਡਿਊਲ ਤੇ ਪੰਜਾਬ ਪੁਲਿਸ ਦੀ ਵੱਡੀ ਸਫਲਤਾ ਹੈਗੀ। ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਅਸੀਂ ਇਸ ਮੋਡਿਊਲ ਨੂੰ ਪੂਰੀ ਤਰ੍ਹਾਂ ਅਨਵੇਲ ਕਰਾਂਗੇ। ਸਰਵਨ ਸਿੰਘ ਭੋਲਾ ਜਿਹੜਾ ਹੈਗਾ, ਇਹ ਰਣਜੀਤ ਸਿੰਘ ਚੀਤਾ ਬਦਨਾਮ ਸਮਗਲਰ, ਜੋ ਕਿ 532 ਕਿਲੋ ਹੈਰੋਇਨ ਰਿਕਵਰੀ ਦੇ ਕੇਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਗ੍ਰਿਫਤਾਰ ਹੈ, ਉਸ ਦਾ ਸਗਾ ਭਰਾ ਹੈਗਾ ਤੇ USA ਦੇ ਵਿੱਚ ਬੈਠ ਕੇ ਸਮਗਲਿੰਗ ਨੈਟਵਰਕਸ ਨੂੰ ਆਪਰੇਟ ਕਰ ਰਿਹਾ ਸੀਗਾ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਨੂੰ ਸੁਰੱਖਿਅਤ ਤੇ ਸੇਫ ਰੱਖਣ ਲਈ।